ਹਾਲੇਲੂਇਆ। ਖੁਦਾ ਦਾ ਧੰਨਵਾਦ, ਖੁਦਾ ਦਾ ਸ਼ੁਕਰ। ਖੁਦਾ ਦੇ ਵਚਨ ਦੇ ਵਿੱਚ ਦੇਖਾਂਗੇ ਜੀ, ਯੂਹੰਨਾ ਦੀ ਪਹਿਲੀ ਪੱਤਰੀ ਪੰਜ ਨੰਬਰ ਚੈਪਟਰ, ਉਹਦੀ ਚਾਰ ਨੰਬਰ ਪੰਕਤੀ ਦੇ ਵਿੱਚ ਲਿਖਿਆ, ਕਿਉਂ ਜੋ ਹਰੇਕ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ, ਉਹ ਸੰਸਾਰ ਉਤੇ ਫਤਿਹ ਪਾਉਂਦਾ ਹੈ। ਔਰ ਫਤਿਹ ਇਹ ਹੈ ਜਿਹਨੇ ਸੰਸਾਰ ਉਤੇ ਫਤਿਹ ਪਾਈ, ਅਰਥਾਤ ਸਾਡੀ ਨਿਹਚਾ। ਅਤੇ ਕੌਣ ਹੈ ਉਹ ਜਿਹੜਾ ਸੰਸਾਰ ਉਤੇ ਫਤਿਹ ਪਾਉਂਦਾ ਹੈ? ਪਰ ਉਹ ਜਿਹਨੂੰ ਨਿਹਚਾ ਹੈ ਭਾਈ ਯੀਸੂ ਪਰਮੇਸ਼ਵਰ ਦਾ ਪੁੱਤਰ ਹੈ। ਖੁਦਾਵੰਦ ਇਸ ਵਚਨ ਦੇ ਉੱਤੇ ਸਭਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਅੱਜ ਆਪਾਂ ਖੁਦਾ ਦੇ ਵਚਨ 'ਚ ਪੜ੍ਹਿਆ, ਅੱਜ ਨਿਹਚਾ ਦਾ ਜ਼ਿਕਰ ਕੀਤਾ ਗਿਆ ਹੈ, ਵਿਸ਼ਵਾਸ ਦਾ ਜ਼ਿਕਰ ਕੀਤਾ ਗਿਆ ਹੈ। ਖੁਦਾ ਦੇ ਵਚਨ ਦੇ ਵਿੱਚ ਪੜ੍ਹਿਆ ਕਿ ਖੁਦਾ ਦਾ ਵਚਨ ਬਿਆਨ ਕਰਦਾ ਆ ਕਿ ਇਸ ਸੰਸਾਰ ਦੇ ਉੱਤੇ ਜਿਹੜੀ ਕੀ ਆ, ਸਾਡੇ ਵਿਸ਼ਵਾਸ ਨੇ ਜਿੱਤ ਪ੍ਰਾਪਤ ਕੀਤੀ ਆ। ਵਚਨ ਦੇ ਵਿੱਚ ਪੜ੍ਹਿਆ ਕਿ ਫਤਿਹ ਪ੍ਰਾਪਤ ਕੀਤੀ ਇਸ ਸੰਸਾਰ ਦੇ ਉੱਤੇ ਇੱਕ ਚੀਜ਼ ਨੇ ਫਤਿਹ ਪ੍ਰਾਪਤ ਕੀਤੀ ਆ। ਉਹ ਫਤਿਹ ਕਿਸ ਨੇ ਪ੍ਰਾਪਤ ਕੀਤੀ ਆ? ਉਹ ਸੰਸਾਰ ਦੇ ਉੱਤੇ ਫਤਿਹ ਜਿਹੜੀ ਕੀ ਆ, ਵਿਸ਼ਵਾਸ ਨੇ ਪ੍ਰਾਪਤ ਕੀਤੀ ਆ। ਵਿਸ਼ਵਾਸ ਨੇ ਜਿਹੜੀ ਕੀ ਆ, ਸੰਸਾਰ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਆ। ਹਰ ਕੋਈ ਮਨੁੱਖ ਜਿਹੜਾ ਕਿ ਵਿਸ਼ਵਾਸ ਕਰਦਾ, ਜੇਕਰ ਕੋਈ ਦੂਸਰੇ ਪਰਸਨ ਦੇ ਉੱਤੇ ਉਹ ਵਿਸ਼ਵਾਸ ਹੈ, ਉਹ ਵਿਸ਼ਵਾਸ ਹੀ ਕਰਦਾ ਹੈ। ਇਸੇ ਤਰ੍ਹਾਂ ਮਨੁੱਖ ਪਰਮੇਸ਼ਰ ਦੇ ਉੱਤੇ ਵੀ ਕੀ ਆ, ਵਿਸ਼ਵਾਸ ਹੀ ਕਰਦਾ ਹੈ। ਅੱਜ ਵਚਨ ਵਿੱਚ ਲਿਖਿਆ ਸੀ, ਵਚਨ ਵਿੱਚ ਪੜ੍ਹਿਆ ਕਿ ਉਹ ਜਿਹੜਾ ਸੰਸਾਰ ਉੱਤੇ ਫਤਿਹ ਪਾਉਂਦਾ ਹੈ, ਪਰ ਉਹ ਜਿਹਨੂੰ ਨਿਹਚਾ ਹੈ ਭਾਈ ਯੀਸੂ ਪਰਮੇਸ਼ਰ ਦਾ ਪੁੱਤਰ ਹੈ। ਜੇਕਰ ਤੁਸੀਂ ਜੀਵਨ ਨੂੰ ਪਾਉਣਾ ਹੈ ਤੇ ਜੇਕਰ ਤੁਹਾਡੇ ਅੰਦਰ ਵਿਸ਼ਵਾਸ ਹੈਗਾ ਕਿ ਪਰਮੇਸ਼ਰ ਜਿਹੜਾ ਯੀਸੂ ਆ ਪਰਮੇਸ਼ਰ ਦਾ ਪੁੱਤਰ ਆ, ਤਾਂ ਤੁਸੀਂ ਫਿਰ ਕੀ ਆ, ਫਤਿਹ ਪਾਉਂਦੇ ਆ। ਤੁਹਾਡਾ ਵਿਸ਼ਵਾਸ ਹੀ ਜਿਹੜਾ ਕਿ ਫਤਿਹ ਪਾਉਂਦਾ ਆ। ਜਦੋਂ ਫਿਰ ਤੁਸੀਂ ਫਤਿਹ ਪਾਉਂਦੇ ਆ, ਜਦੋਂ ਤੁਸੀਂ ਵਿਸ਼ਵਾਸ ਕਰਦੇ ਆ ਯੀਸੂ ਦੇ ਉੱਤੇ, ਤਾਂ ਪਰਮੇਸ਼ਰ ਕਹਿੰਦਾ ਕਿ ਜਿੰਨਿਆਂ ਨੇ ਪਰਮੇਸ਼ਰ ਦੇ ਪੁੱਤਰ ਉੱਤੇ ਵਿਸ਼ਵਾਸ ਕੀਤਾ, ਉਹਨਾਂ ਨੂੰ ਕੀ ਆ, ਧੀਆ ਪੁੱਤਰ ਹੋਣ ਦਾ ਹੱਕ ਮਿਲਿਆ। ਜੇਕਰ ਤੁਸੀਂ ਆਪਣੇ ਵਿਸ਼ਵਾਸ ਕਰਦੇ ਆ, ਤੁਹਾਡਾ ਈਮਾਨ ਹੈਗਾ ਕਿ ਜਿਹੜਾ ਯੀਸੂ ਉਹ ਪਰਮੇਸ਼ਵਰ ਦਾ ਪੁੱਤਰ ਆ, ਤਾਂ ਫੇਰ ਕੀ ਆ, ਤੁਸੀਂ ਫਤਿਹ ਪਾਉਂਦੇ ਆਪਣੇ ਜੀਵਨ ਦੇ ਵਿੱਚ। ਤੁਹਾਨੂੰ ਸਦੀਪਕ ਜੀਵਨ ਦੇ ਤੁਸੀਂ ਕੀ ਅਧਿਕਾਰੀ ਬਣਦੇ, ਸਦੀਪਕ ਜੀਵਨ ਤੋਂ ਬਾਅਦ ਧੀਆ ਪੁੱਤਰ ਹੋਣ ਦਾ ਹੱਕ ਤੁਹਾਨੂੰ ਮਿਲਦਾ ਆ। ਪਰਮੇਸ਼ਵਰ ਦੇ ਤੁਹਾਨੂੰ ਪੁੱਤਰ ਹੋਣ ਦਾ, ਪਰਮੇਸ਼ਵਰ ਦੇ ਤੁਹਾਨੂੰ ਧੀਆ ਹੋਣ ਦਾ ਕੀ ਆ, ਹੱਕ ਮਿਲਦਾ ਆ। ਤੇ ਸਦੀਪਕ ਜੀਵਨ ਦੇ ਕੀ ਬਣਦੇ ਆ, ਅਧਿਕਾਰੀ ਬਣਦੇ ਆ। ਇਹ ਮੈਂ ਨਹੀਂ ਕਹਿੰਦਾ, ਵਚਨ ਦੇ ਵਿੱਚ ਪੜ੍ਹਿਆ ਆਪਾਂ, ਵਚਨ ਦੇ ਵਿੱਚ ਦੇਖਿਆ, ਕਹਿੰਦਾ ਫਤਿਹ ਸਿਰਫ ਨਿਹਚਾ ਨੇ ਪਾਈ ਆ, ਤੁਹਾਡੇ ਈਮਾਨ ਨੇ ਪਾਈ ਆ, ਤੁਹਾਡੀ ਨਿਹਚਾ ਨੇ ਪਾਈ ਆ। ਇਸ ਜਗਤ ਦੇ ਉੱਤੇ ਤੁਹਾਡੇ ਵਿਸ਼ਵਾਸ ਨੇ ਫਤਿਹ ਪਾਈ ਆ। ਅੱਜ ਤੁਸੀਂ ਆਪਣਾ ਵਿਸ਼ਵਾਸ ਜਿਹੜਾ ਕੀ ਆ, ਉਸ ਪਰਮੇਸ਼ਵਰ ਦੇ ਉੱਤੇ ਰੱਖੋ, ਉਸ ਖੁਦਾਵੰਦ ਦੇ ਉੱਤੇ ਰੱਖੋ, ਤਾਂ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਕੀ ਆ, ਜਿੱਤ ਪ੍ਰਾਪਤ ਕਰੋ, ਫਤਿਹ ਪ੍ਰਾਪਤ ਕਰੋ। ਖੁਦਾਵੰਦ ਇਸ ਵਚਨ ਦੇ ਉੱਤੇ ਤੁਹਾਨੂੰ ਕੀ ਆ, ਆਸ਼ੀਸ਼ ਤੇ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ। God bless you.